ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਨੌਜਵਾਨ ਪੰਜਾਬੀ ਕਵੀ ਜਗਜੀਤ ਹਰਫ਼ ਦੀ ਸੱਜਰੇ ਅਹਿਸਾਸ ਵਾਲੀ ਕਾਵਿ ਪੁਸਤਕ ਕੱਕੀ ਤੋਰ ਲੋਕ ਅਰਪਣ ਕਰਦਿਆਂ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਨੇ ਕਿਹਾ ਕਿ ਨਵੇਂ ਸ਼ਾਇਰਾਂ ਦੀ ਰਚਨਾ ਵਿੱਚ ਅਸਲੋਂ ਨਵੇਂ ਤੇ ਆਧੁਨਿਕ ਯੁੱਗ ਦੇ ਪ੍ਰਭਾਵ, ਚਿੱਤਰ ਤੇ ਬਿੰਬ ਹਰ ਨਵੀਂ ਪੁਸਤਕ ਨਾਲ ਸਾਹਮਣੇ ਆ ਰਹੇ ਹਨ। ਇਹ ਗੱਲ ਤਸੱਲੀ ਵਾਲੀ ਹੈ ਕਿ ਇਹਨਾਂ ਦੇ ਨਕਸ਼ ਤੇ ਨੁਹਾਰ ਪੂਰਬਲੇ ਕਵੀਆਂ ਨਾਲ ਰਲਣ ਮਿਲਣ ਦੀ ਥਾਂ ਉਹਨਾਂ ਦੇ ਆਪੋ ਆਪਣੇ ਸੁਹਜ ਸੰਸਾਰ ਨਾਲ ਮਿਲਦੀ ਜੁਲਦੀ ਹੈ। ਇਹ ਸਾਰੇ ਕਵੀ ਕਾਫਲੇ ਨਾਲ ਨਹੀਂ ਚੱਲਦੇ, ਸਗੋਂ ਆਪੋ ਆਪਣੀ ਮਸ਼ਾਲ ਲੈ ਕੇ ਤੁਰਦੇ ਹਨ। ਉਹਨਾਂ ਜਸਵੀਰ ਹਰਫ਼ ਨੂੰ ਮੁਬਾਰਕਬਾਦ ਦਿੱਤੀ, ਜਿਸ ਨੇ ਕਿਤਾਬ ਦੇ ਸਮਰਪਣ ਵਿੱਚ ਵੀ ਆਪਣੇ ਕਾਵਿ ਮੁਹਾਂਦਰੇ ਦੇ ਦਰਸ਼ਨ ਕਰਵਾ ਦਿੱਤੇ ਹਨ। ਅੱਖਰਾਂ ਦੇ ਮੋੜਾਂ, ਸ਼ਬਦਾਂ ਦੇ ਜੋੜਾਂ, ਘੁੱਗੀਆਂ, ਜਨੌਰਾਂ, ਰੰਗਾਂ ਤੇ ਤੋਰਾਂ ਦੇ ਨਾਮ ਜੋ ਰਾਤ ਬਰਾਤੇ ਮੇਰੇ ਲਈ ਕਵਿਤਾ ਨਜ਼ਮ ਦੇ ਗੀਤ ਬਣੇ। ਮਾਤਾ ਪਿਤਾ ਲਈ ਪ੍ਰਣਾਮ ਵੀ ਕਮਾਲ ਹੈ, ਜਿਸ ਵਿੱਚ ਉਹ ਕਹਿੰਦਾ ਹੈ ਕਿ ਪ੍ਰਣਾਮ ਮੇਰੇ ਮਾਤਾ ਪਿਤਾ ਨੂੰ, ਜਿਨ੍ਹਾਂ ਦੀ ਸਹਿਜ ਅਸੀਸੀ ਛਾਂ ਸਦਕਾ ਮੈਂ ਧੁੱਪਾਂ ਦੇ ਬਰਾਬਰ ਖਲੋ ਸਕਿਆ। ਜਸਵੀਰ ਹਰਫ਼ ਬਾਰੇ ਅਮਨਦੀਪ ਸਿੰਘ ਕੈਂਥ ਨੇ ਦੱਸਿਆ ਕਿ ਮੂਣਕ ਸੰਗਰੂਰ ਦਾ ਜੰਮਪਲ ਨੌਜਵਾਨ ਕਵੀ ਜਸਵੀਰ ਹਰਫ਼ ਕਿੱਤੇ ਵੱਲੋਂ ਇੰਜੀਨੀਅਰ ਹੈ ਅਤੇ ਇਸ ਸਮੇਂ ਲੁਧਿਆਣਾ ਵਿੱਚ ਵਸਦਾ ਹੈ। ਉਸ ਦੀ ਸਾਹਿਤਕ ਉਮਰ ਵੀ ਬਹੁਤ ਲੰਮੇਰੀ ਨਹੀਂ ਅਤੇ ਨਾ ਹੀ ਉਹ ਸਾਹਿਤਕ ਦ੍ਰਿਸ਼ ਤੇ ਬਹੁਤਾ ਸਰਗਰਮ ਹੈ। ਉਸ ਦੀ ਇਸ ਪਲੇਠੀ ਕਾਵਿ ਪੁਸਤਕ ਨੂੰ ਆਟਮ ਆਰਟ ਪਟਿਆਲਾ ਨੇ ਪ੍ਰਕਾਸ਼ਿਤ ਕੀਤੀ ਹੈ। ਇਸ ਮੌਕੇ ਧੰਨਵਾਦ ਕਰਦਿਆਂ ਜਸਵੀਰ ਹਰਫ਼ ਨੇ ਕਿਹਾ ਕਿ ਮੇਰੀ ਇਹ ਰੀਝ ਸੀ ਕਿ ਮੇਰੀ ਪਲੇਠੀ ਕਾਵਿ ਪੁਸਤਕ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਲੋਕ ਅਰਪਣ ਕਰਨ। ਮੇਰੀ ਇਹ ਰੀਝ ਅੱਜ ਪੂਰੀ ਹੋਈ ਹੈ। ਇਸ ਮੌਕੇ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਦੀ ਜੀਵਨ ਸਾਥਣ ਜਸਵਿੰਦਰ ਕੌਰ ਗਿੱਲ ਨੇ ਵੀ ਲੇਖਕ ਨੂੰ ਆਸ਼ੀਰਵਾਦ ਦਿੱਤਾ।